ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਮਾਤਾ ਰਣਜੀਤ ਕੌਰ ਜੀ ਤੇ ਅਮਰਜੀਤ ਕੌਰ ਜੀ ਹੋਣਾ ਵੱਲੋਂ ਉਹਨਾਂ ਦੇ ਚੈਨਲ ਤੇ ਆਉਣ ਦੇ ਲਈ Lok Geeta Di Machine. ਸੋ ਇਹ ਸੱਚੀ ਮੁੱਚੀ ਮਸ਼ੀਨ ਨੇ, ਕਿਉਂਕਿ ਮਾਤਾ ਹੁਣੀ ਜੋੜ ਵੀ ਲੈਂਦੀਆਂ ਨੇ ਗੀਤਾਂ ਨੂੰ ਹਨਾ, ਤੇ ਗਾਹਾਂ ਵਧਾਉਂਦੇ ਰਹਿੰਦੇ ਨੇ। ਸੋ ਅੱਜ ਤੁਹਾਨੂੰ ਮੁੰਡੇ ਦੇ ਵਿਆਹ ਦਾ ਇੱਕ ਗੀਤ ਸੁਣਾਉਣ ਲੱਗੇ ਨੇ, ਜਦੋਂ ਚੌਂਕੀ ਚੜਾਇਆ ਜਾਂਦਾ। ਅੱਜ ਦੇ ਬੱਚਿਆਂ ਨੂੰ ਨਹੀਂ ਪਤਾ, ਪਰ ਸਾਨੂੰ ਪਤਾ ਵੀ ਜਦੋਂ ਮੰਗਣਾ ਹੁੰਦਾ ਚੌਂਕੀ ਚੜਾਉਂਦੇ ਆ, ਸੱਦਾ ਦਿੰਦੇ ਆ। ਤਾਂ ਸੁਣ ਕੇ ਦੇਖਿਓ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ। ਘੋੜੀ ਤੁਹਾਡੇ ਰੂਬਰੂ ਕਰਨ ਲੱਗਿਆ, ਤੇ ਆਪਣੇ ਵਿਆਹਾਂ ਸ਼ਾਦੀਆਂ 'ਚ ਵੀ ਗਾਓ ਤੇ ਨਾਲ ਹੀ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ। ਸਾਡੇ ਬਚਪਨ ਦੀਆਂ ਯਾਦਾਂ ਨੇ ਜੀ। ਆਓ ਤੁਹਾਨੂੰ ਸੁਣਾਉਣੇ ਆ ਬਹੁਤ ਸੋਹਣਾ ਜਿਹਾ ਗੀਤ। ਆਓ ਜੀ।
ਚੌਂਕੀ ਨੂਰ ਦੀ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ, ਚੌਂਕੀ
ਨੂਰ ਦੀ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ,
ਵੇ
ਤੂੰ ਬਾਬਲ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ
ਚੜ੍ਹਦਾ ਕਿਉਂ ਨੀ, ਤੂੰ ਤਾਂ
ਬਾਬਲ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ,
ਚੌਂਕੀ ਨੂਰ
ਦੀ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ, ਚੌਂਕੀ ਨੂਰ ਦੀ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ,
ਤੂੰ
ਤਾਂ ਮਾਤਾ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ, ਤੂੰ ਤਾਂ ਮਾਤਾ ਨੂੰ ਅੰਤ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ,
ਚੌਂਕੀ
ਨੂਰ ਦੀ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ, ਚੌਂਕੀ ਨੂਰ ਦੀ
ਵੀਰਾ ਚੌਂਕੀ ਚੜ੍ਹਦਾ ਕਿਉਂ ਨੀ, ਤੂੰ ਤਾਂ ਭੈਣਾਂ ਨੂੰ
ਬੜਾ ਵੇ ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਤੂੰ ਤਾਂ
ਭੈਣਾਂ ਨੂੰ ਬੜਾ ਵੇ ਪਿਆਰਾ, ਵੀਰਾ
ਚੌਂਕੀ ਚੜ੍ਹਦਾ ਕਿਉਂ ਨੀ?
ਚੌਂਕੀ ਨੂਰ ਦੀ,
ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਚੌਂਕੀ ਨੂਰ ਦੀ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਤੂੰ ਤਾਂ ਦਾਦੀ ਦੇ ਅੱਖੀਆਂ ਦਾ ਤਾਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਤੂੰ ਤਾਂ ਨਾਨੀ ਦੇ ਅੱਖੀਆਂ ਦਾ ਤਾਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਚੌਂਕੀ
ਨੂਰ ਦੀ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਚੌਂਕੀ ਨੂਰ ਦੀ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਵੇ ਤੂੰ ਮਾਮਿਆਂ
ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਵੇ ਤੂੰ ਮਾਮਿਆਂ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਚੌਂਕੀ ਨੂਰ ਦੀ, ਵੀਰਾ ਚੌਂਕੀ
ਚੜ੍ਹਦਾ ਕਿਉਂ ਨੀ? ਚੌਂਕੀ ਨੂਰ ਦੀ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਚਾਚੀਆਂ
ਤਾਈਆਂ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਚਾਚੀਆਂ ਤਾਈਆਂ ਨੂੰ ਬੜਾ ਵੇ ਪਿਆਰਾ, ਵੀਰਾ
ਚੌਂਕੀ ਚੜ੍ਹਦਾ ਕਿਉਂ ਨੀ?
ਵੇ ਤੂੰ ਭੂਆ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਤੂੰ ਤਾਂ ਭੂਆ ਨੂੰ ਬੜਾ ਵੇ ਪਿਆਰਾ,
ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਚੌਂਕੀ ਨੂਰ ਦੀ,
ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਚੌਂਕੀ ਨੂਰ ਦੀ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ?
ਚਾਚਾ ਤਾਇਆਂ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਚਾਚਾ ਤਾਇਆਂ ਨੂੰ ਬੜਾ ਵੇ ਪਿਆਰਾ, ਵੀਰਾ ਚੌਂਕੀ ਚੜ੍ਹਦਾ ਕਿਉਂ ਨੀ? ਲਓ ਜੀ, ਗੀਤ ਹੋਇਆ ਪੂਰਾ। ਮਾਣੋ ਇਸ ਘੋੜੀ ਦਾ ਆਨੰਦ ਤੇ ਗਾਇਆ ਕਰੋ ਜਦੋਂ ਮੁੰਡਾ ਚੌਂਕੀ ਚੜ੍ਹਦਾ ਹੈਗਾ, ਹਨਾ।
ਪਹਿਲਾਂ ਚੌਂਕੀ ਨਹੀਂ ਪਤਾ ਹੋਣੀ ਸਾਰਿਆਂ ਨੂੰ ਚੌਂਕੀ।
ਚੌਂਕੀ ਉਹ ਡਾਹ ਦਿੰਦੇ ਨੇ, ਚੌਂਕੀ ਤੇ ਬਿਠਾਉਂਦੇ ਨੇ ਉੱਤੇ ਕੱਪੜਾ ਵਿਛਾ ਕੇ।
ਅੱਜ ਦੇ ਬੱਚਿਆਂ ਨੂੰ ਨਹੀਂ ਪਤਾ, ਮਾਤਾ ਹੋਣੀਆਂ ਨੂੰ ਤਾਂ, ਸਾਡੀ ਭੈਣਾਂ ਨੂੰ ਪਤਾ ਹੋਣਾ।
ਹਾਂ, ਕੁਰਸੀ ਲਾ ਦਿੰਦੇ ਨਾ, ਕੁਰਸੀ ਤੇ ਨਹੀਂ ਸੀ ਬਿਠਾਉਂਦੇ ਉਦੋਂ।
ਸਹੀ ਆ। ਸੋ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਇਹ ਗੀਤ ਕਿੱਦਾਂ ਦਾ ਲੱਗਿਆ।
ਦੱਸਦੇ ਵੀ। ਉਦੋਂ ਕੁਰਸੀ ਨਹੀਂ ਨਾ।
Thank you ਜੀ, thank you so much.
ਗੱਲ।